ਅਗਲੀ ਸਭ ਤੋਂ ਵੱਡੀ ਖਬਰ ਆ ਰਹੀ ਹੈ, ਪੰਕਜ ਬਾਵਾ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਸੀਟੀਪੀ ਪੰਕਜ ਬਾਵਾ ਦੀ ਗ੍ਰਿਫਤਾਰੀ ਹੋਈ ਹੈ। ਪੰਜਾਬ ਵਿਜੀਲੈਂਸ ਬਿਊਰੋ ਨੂੰ ਨਿਰਦੇਸ਼ ਪੰਜਾਬ ਦੇ ਚੀਫ ਸੈਕਟਰੀ ਨੇ ਦਿੱਤਾ। ਮੁੱਖ ਮੰਤਰੀ ਨੇ ਹਰੀ ਝੰਡੀ ਦਿਖਾਈ ਤਾਂ ਸੀਟੀਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਨਾਲ ਹੀ ਸਭ ਤੋਂ ਵੱਡੀ ਗੱਲ ਆ ਰਹੀ ਹੈ ਕਿ ਬਾਜਵਾ ਡਿਵੈਲਪਰਸ ਦੇ ਪ੍ਰੋਜੈਕਟ ਨੂੰ ਗਲਤ ਢੰਗ ਦੇ ਨਾਲ ਪਾਸ ਕੀਤਾ ਗਿਆ। ਬੀਡੀਐਲ ਜੋ ਕਿ ਕਾਫੀ ਵਿਵਾਦਤ ਡਿਵੈਲਪਰ ਰਿਹਾ ਹੈ, ਜ਼ਿਲ੍ਹਾ ਮੋਹਾਲੀ ਦੇ ਖਰੜ ਇਲਾਕੇ ਦੇ ਵਿੱਚ ਵਿਜੀਲੈਂਸ ਨੇ ਪੰਕਜ ਬਾਵਾ ਦੀ ਮੋਹਾਲੀ ਸਥਿਤ ਰਿਹਾਇਸ਼ ਤੇ ਰੇਡ ਕੰਡਕਟ ਕੀਤੀ ਸੀ। ਕੁਝ ਦਿਨ ਪਹਿਲਾਂ ਸੀਟੀਪੀ ਬਾਵਾ ਨੂੰ ਸਸਪੈਂਡ ਕੀਤਾ ਗਿਆ। ਬਾਜਵਾ ਡਿਵੈਲਪਰਸ ਦੇ ਠਿਕਾਣੇ ਤੇ ਕੇਂਦਰੀ ਜਾਂਚ ਏਜੰਸੀਆਂ ਵੀ ਤਫਤੀਸ਼ ਕਰਦੀਆਂ ਰਹੀਆਂ ਨੇ। ਪੰਜਾਬ ਦੇ ਸੀਟੀਪੀ ਪੰਕਜ ਬਾਵਾ ਨੂੰ ਚੱਕ ਲਿਆ ਗਿਆ ਹੈ। ਪੰਕਜ ਬਾਵਾ ਸੀਟੀਪੀ ਰਹੇ ਹੈ, ਚੀਫ ਟਾਊਨ ਪਲਾਨਰ ਰਹੇ ਹੈ, ਜਿਨ੍ਹਾਂ ਦੀ ਮਨਜ਼ੂਰੀ ਬਿਨਾਂ ਕਿਸੇ ਤਰੀਕੇ ਦੀਆਂ ਕਲੋਨੀਆਂ ਨਹੀਂ ਕੱਟ ਸਕਦੀਆਂ, ਯਾਨੀ ਕਿ ਸੀਟੀਪੀ ਦੀ ਅਪਰੂਵਲ ਲੈਣੀ ਉਹ ਜ਼ਰੂਰੀ ਹੁੰਦੀ ਹੈ। ਪਰ ਬਾਜਵਾ ਡਿਵੈਲਪਰਸ ਦੇ ਪ੍ਰੋਜੈਕਟਸ ਨੂੰ ਕਿਵੇਂ ਪਾਸ ਕੀਤਾ ਗਿਆ, ਇਸ ਤਰੀਕੇ ਦੇ ਐਲੀਗੇਸ਼ਨਸ ਪੰਕਜ ਬਾਵਾ ਤੇ ਲੱਗ ਰਹੇ ਹੈ। ਸੀਟੀਪੀ ਪੰਕਜ ਬਾਵਾ ਗ੍ਰਿਫਤਾਰ ਵੀ ਕੀਤੇ ਜਾ ਚੁੱਕੇ ਹੈ। ਸਭ ਤੋਂ ਪਹਿਲਾਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਸਸਪੈਂਸ਼ਨ ਲੈਟਰ ਦੇ ਵਿੱਚ ਲਿਖਿਆ ਗਿਆ ਕਿ ਚਾਰਜ ਸ਼ੀਟ ਇੱਕ ਵੱਖਰੇ ਲੈਟਰ ਦੇ ਵਿੱਚ ਦਰਸਾਈ ਜਾਏਗੀ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਚਾਰਜ ਸ਼ੀਟ ਕੀਤਾ ਜਾਣਾ ਹੈ। ਵਿਜੀਲੈਂਸ ਪੰਜਾਬ ਜੇ ਕਿਸੇ ਆਈਏਐਸ ਅਫਸਰ ਤੇ ਪਰਚਾ ਦਰਜ ਕਰਦੀ ਹੈ ਤਾਂ ਉਸ ਦੀਆਂ ਕੁਝ ਕੰਡੀਸ਼ਨਸ ਨੇ ਕਿ ਉਹਨਾਂ ਨੂੰ ਚੀਫ ਸੈਕਟਰੀ, ਮੁੱਖ ਸਕੱਤਰ ਤੋਂ ਅਪਰੂਵਲ ਲੈਣੀ ਜ਼ਰੂਰੀ ਹੈ। ਤਾਂ ਜਦੋਂ ਮੁੱਖ ਸਕੱਤਰ ਦੇ ਦਫ਼ਤਰ ਵਿੱਚ ਫਾਈਲ ਪਹੁੰਚੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਟੇਬਲ ਤੇ ਉਹ ਫਾਈਲ ਰੱਖੀ, ਤਾਂ ਭਗਵੰਤ ਮਾਨ ਚੀਫ ਮਿਨਿਸਟਰ ਨੇ ਹਰੀ ਝੰਡੀ ਦਿੱਤੀ ਕਿ ਦੇ ਦਿਓ ਪਰਚਾ। ਪੰਕਜ ਬਾਵਾ ਤੇ ਐਫਆਈਆਰ ਰਜਿਸਟਰਡ ਹੋਈ ਤਾਂ ਕੁਝ ਘੰਟਿਆਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਹਾਲਾਂਕਿ ਪੰਕਜ ਬਾਵਾ, ਜਿਨ੍ਹਾਂ ਦੇ ਵੱਡੀਆਂ ਪਲੈਨਿੰਗਸ ਜਿਹੜੀਆਂ ਕਾਫੀ ਬਹੁਤ ਚਰਚਿਤ ਰਹੀਆਂ, ਪੰਜਾਬ ਦੇ ਵੱਡੇ ਸੀਟੀਪੀ ਰਹੇ ਹੈ, ਤਾਂ ਚੀਫ ਟਾਊਨ ਪਲਾਨਰ ਵਿਵਾਦਾਂ ਦੇ ਘੇਰੇ ਵਿੱਚ ਕਿਉਂ ਨੇ? ਉਹਨਾਂ ਤੇ ਐਲੀਗੇਸ਼ਨ ਹੈ ਕਿ ਬਾਜਵਾ ਡਿਵੈਲਪਰਸ ਦੇ ਪ੍ਰੋਜੈਕਟ ਗਲਤ ਢੰਗ ਨਾਲ ਪਾਸ ਕੀਤੇ। ਆਖਰਕਾਰ ਇਸ ਐਲੀਗੇਸ਼ਨ ਨੂੰ ਪੰਜਾਬ ਵਿਜੀਲੈਂਸ ਬਿਊਰੋ ਕਿਵੇਂ ਅਦਾਲਤ ਵਿੱਚ ਜਾ ਕੇ ਪ੍ਰੂਵ ਕਰੇਗਾ? ਪੰਜਾਬ ਵਿਜੀਲੈਂਸ ਬਿਊਰੋ ਨੇ ਪਰਚਾ ਤਾਂ ਦਰਜ ਕੀਤਾ ਹੈ, ਆਖਰਕਾਰ ਕਿਹੜੇ-ਕਿਹੜੇ ਸਾਲ ਦੇ ਪ੍ਰੋਜੈਕਟ ਸੀ, ਕਦੋਂ ਪਾਸ ਕੀਤੇ ਗਏ? ਬੀਡੀਐਲ ਆਪਣੇ ਆਪ 'ਚ ਇੱਕ ਵੱਡੀ ਜਿਹੜਾ ਪ੍ਰੋਜੈਕਟ ਜਿਹੜਾ ਡਿਵੈਲਪਰ ਮੰਨਿਆ ਗਿਆ ਹੈ, ਜਿਸ ਤੇ ਕਈ ਦਫਾ ਵੱਡੇ ਸਵਾਲ ਜਿਹੜੇ ਆ ਉਹ ਮੋਹਾਲੀ ਦੇ ਵਿੱਚ ਉਹ ਖੜੇ ਹੁੰਦੇ ਰਹੇ ਆ। ਮਨੋਜ ਕੁਮਾਰ ਜੋਸ਼ੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਮਨੋਜ, ਆਖਰਕਾਰ ਸੀਟੀਪੀ ਪੰਕਜ ਬਾਵਾ ਨੇ ਕਿਹੜੇ ਸਾਲ ਦੇ ਵਿੱਚ ਕਥਿਤ ਊਣਤਾਈਆਂ ਕੀਤੀਆਂ? ਦੇਖੋ, ਪੰਜਾਬ ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕੀਤਾ ਹੈ ਤੇ ਪ੍ਰੂਵ ਅਦਾਲਤਾਂ 'ਚ ਵਿਜੀਲੈਂਸ ਨੂੰ ਕਰਨਾ ਪਏਗਾ। ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਬਿਲਕੁਲ ਕ੍ਰਿਸ਼ਨ, ਮੈਂ ਸਭ ਤੋਂ ਪਹਿਲਾਂ ਗੱਲ ਦੱਸਣਾ ਚਾਹਾਂਗਾ ਕਿ ਜੋ ਪੰਕਜ ਬਾਵਾ ਹੈਗੇ ਨੇ, ਉਹ ਚੀਫ ਟਾਊਨ ਪਲਾਨਰ ਪੰਜਾਬ ਨੇ ਤੇ ਉਹਨਾਂ ਦੇ ਘਰ ਹੁਣ ਜਿਹੜੀ ਹੈਗੀ ਹੈ ਵਿਜੀਲੈਂਸ ਟੀਮ ਸੈਕਟਰ 69 ਮੋਹਾਲੀ ਪਹੁੰਚ ਗਈ ਹੈ ਤੇ ਉੱਥੇ ਸਰਚ ਵੀ ਕੀਤੀ ਜਾ ਰਹੀ ਹੈ। ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, FIR ਦਰਜ ਹੋ ਗਈ ਹੈ। ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾਵਾਂ ਦੇ ਤਹਿਤ ਇਹ FIR vigilance bureau flying squad ਜਿਹੜਾ ਮੋਹਾਲੀ ਹੈ, ਉਹਨੇ ਦਰਜ ਕੀਤੀ ਹੈਗੀ ਹੈ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹੀ ਆ ਰਹੀ ਹੈ ਕਿ ਇਹਨਾਂ ਨੇ ਜੋ ਬਾਜਵਾ ਡਿਵੈਲਪਰ ਸੀਗਾ, ਉਹਦਾ ਪ੍ਰੋਜੈਕਟ ਸੀਗਾ, ਉਹਨੂੰ ਗਲਤ ਨਾਲ ਪਾਸ ਕੀਤਾ। ਮਤਲਬ ਕਿ ਇਹ ਕਿਹਾ ਜਾਂਦਾ ਕਿ ਖਸਰਾ ਨੰਬਰ ਤੱਕ ਚੇਂਜ ਕਰਵਾ ਦਿੱਤੇ ਗਏ। ਮਤਲਬ ਕਿ ਇਹ ਗੱਲ ਬਹੁਤ ਬੜਾ ਆਰੋਪ ਹੈਗਾ। ਵਿਜੀਲੈਂਸ ਨੇ ਇਹਦੀ ਜਾਂਚ ਕੀਤੀ ਸੀ, ਵਿਜੀਲੈਂਸ ਨੂੰ ਸ਼ਿਕਾਇਤ ਆਈ ਸੀ, ਉੱਪਰ ਜਾਂਚ ਹੋ ਰਹੀ ਸੀ। ਉਹ ਜਾਂਚ ਤੋਂ ਬਾਅਦ ਮੁੱਖ ਮੰਤਰੀ ਕੋਲ ਗਈ ਫਾਈਲ, ਕਿਉਂਕਿ ਅੱਜ ਕੱਲ੍ਹ ਜਿਹੜਾ ਹਾਊਸਿੰਗ ਦਾ ਡਿਪਾਰਟਮੈਂਟ ਆ, ਮੁੱਖ ਮੰਤਰੀ ਦੇਖ ਰਹੇ ਨੇ ਤੇ ਉਹਨਾਂ ਨਾਲ ਜਿਹੜੇ ਸੈਕਟਰੀ ਨੇ, ਸੈਕਟਰੀ ਵੀ ਕੋਈ ਨਹੀਂ ਲਗਾਇਆ ਗਿਆ। ਜਿਹੜੇ ਚੀਫ ਸੈਕਟਰੀ ਪੰਜਾਬ ਨੇ ਅਨੁਰਾਗ ਵਰਮਾ, ਉਹਨਾਂ ਕੋਲ ਇਹ ਚਾਰਜ ਹੈਗਾ। ਮੁੱਖ ਮੰਤਰੀ ਔਰ ਚੀਫ ਸੈਕਟਰੀ ਦੋਹੇ ਇਹਨੂੰ ਦੇਖ ਰਹੇ ਸੀਗੇ ਤੇ ਕਾਫੀ ਦਿਨਾਂ ਤੋਂ ਇਸ ਪਰ ਜਿਹੜੀ ਚਰਚਾ ਚੱਲ ਰਹੀ ਸੀ, ਜਾਂਚ ਹੋ ਰਹੀ ਸੀਗੀ। ਆਖਰਕਾਰ ਕੱਲ ਰਾਤੀ ਜਿਹੜੇ ਹੈਗੇ ਨੇ ਚੀਫ ਸੈਕਟਰੀ ਦੇ ਪੰਜਾਬ ਨੇ ਅਨੁਰਾਗ ਵਰਮਾ, ਉਹਨਾਂ ਨੇ ਪੰਕਜ ਬਾਵਾ ਨੂੰ ਸਸਪੈਂਡ ਕਰਨ ਦੇ ਆਰਡਰ ਦਿੱਤੇ ਸੀਗੇ ਔਰ ਨਾਲ ਲਿਖਿਆ ਸੀਗਾ ਡਿਟੇਲ ਜਿਹੜੀ ਹੈਗੀ ਹੈ ਸਸਪੈਂਸ਼ਨ ਦੀ, ਉਹ ਬਾਅਦ ਵਿੱਚ ਜਾਊਗੀ। ਪਰ ਇਸ ਘਟਨਾਕ੍ਰਮ ਦੇ ਨਾਲ ਹੀ ਰਾਤ ਹੀ ਜਿਹੜੀ ਵਿਜੀਲੈਂਸ ਸੀਗੀ, ਉਹਨਾਂ ਨੂੰ ਕਾਰਵਾਈ ਕਰਨ ਲਈ ਕਿਹਾ ਗਿਆ ਤੇ ਵਿਜੀਲੈਂਸ ਤੇ ਕਾਰਵਾਈ ਕਰਦੇ ਹੋਏ ਤੇ ਪੰਕਜ ਬਾਵਾ ਨੂੰ ਅੱਜ ਜਿਹੜਾ ਸਵੇਰੇ ਗ੍ਰਿਫਤਾਰ ਕੀਤਾ ਹੈਗਾ ਤੇ ਉਹਨਾਂ ਦੇ ਘਰ ਤੋਂ ਰੇਡ ਕੀਤੀ ਜਾ ਰਹੀ ਹੈ। ਤੇ ਆਰੋਪ ਵੱਡਾ ਹੈਗਾ ਖਸਰਾ ਨੰਬਰ ਚੇਂਜ ਕਰਨਾ, ਕਿਉਂਕਿ ਵਿਜੀਲੈਂਸ ਦਾ ਕਹਿਣਾ ਹੈ, ਬਿਊਰੋ ਦਾ ਕਹਿਣਾ ਹੈਗਾ ਆ ਕਿ ਜੋ ਸੂਤਰ ਦੱਸਦੇ ਨੇ ਕਿ ਖਸਰਾ ਨੰਬਰ ਜੋ ਜ਼ਮੀਨ ਸੀਗੀ, ਉਹਦੇ ਖਸਰਾ ਨੰਬਰ ਚੇਂਜ ਕਰਕੇ ਉਹਨਾਂ ਨੂੰ ਫਾਇਦਾ ਪਹੁੰਚਾਇਆ ਗਿਆ, ਕਿਉਂਕਿ ਕੁਝ ਜਿਹੜਾ ਏਰੀਆ ਹੁੰਦਾ ਹੈਗਾ, ਕਿਸੇ ਕਿਸੇ ਜ਼ੋਨ ਜਾਂਦਾ, ਕਿਸੇ ਕੋਈ ਐਗਰੀਕਲਚਰ ਜ਼ੋਨ ਜਾਂਦਾ, ਕਿਸੇ ਹੋਰ ਜ਼ੋਨ ਜਾਂਦਾ, ਇਸ ਤਰ੍ਹਾਂ ਜ਼ੋਨ ਤੋਂ ਬਚਾਉਣ ਲਈ ਉਹ ਖਸਰਾ ਨੰਬਰ ਜਿਹੜੇ ਚੇਂਜ ਕੀਤੇ ਗਏ ਤੇ ਪ੍ਰੋਜੈਕਟ ਨੂੰ ਪਾਸ ਕੀਤਾ ਗਿਆ। ਪਰ ਪੰਕਜ ਬਾਵਾ ਦੀ ਗੱਲ ਕਰਦੇ ਹਾਂ, ਉਹ ਕਾਫੀ ਮਤਲਬ ਕਿ ਜਿਹੜੇ ਸੀ ਪਹਿਲਾਂ ਜੋ ਪੁਰਾਣੇ ਨੰਬਰ ਕੰਮ ਕਰ ਰਹੇ ਨੇ, ਬਹੁਤ ਤੋਂ 25 ਸਾਲ ਤੋਂ ਗਮਾਡਾ ਦੇ ਪੁੱਡਾ ਦੇ ਵਿੱਚ ਸੀਗੇ ਤੇ ਗਮਾਡਾ 'ਚ ਵੀ ਕੰਮ ਕੀਤਾ ਤੇ ਬੜੇ ਬੜੇ ਪ੍ਰੋਜੈਕਟ ਕੀਤੇ ਨੇ ਉਹਨਾਂ ਨੇ, ਬੜੀ ਬੜੀ ਪਲਾਨਿੰਗ ਕੀਤੀਆਂ, ਬੜੀਆਂ ਜਿਹੜੀਆਂ ਬਾਹਰ ਦੀਆਂ ਕੰਪਨੀਆਂ ਉਹਨਾਂ ਨੂੰ ਲੈ ਕੇ ਵੀ ਪਲਾਨਿੰਗ ਕੀਤੀ ਹੈ। ਅਗਰ ਆਪਾਂ ਕੋਈ ਸ਼ਹਿਰ ਦੀ ਗੱਲ ਕਰੀਏ, ਮੋਹਾਲੀ ਸ਼ਹਿਰ ਦੀ ਗੱਲ ਕਰੀਏ, ਲੁਧਿਆਣਾ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਤਾਂ ਉਹਨਾਂ ਦੀ ਪਲਾਨਿੰਗ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਰੋਲ ਰਿਹਾ। ਉਹਨਾਂ ਥਿੰਕ ਟੈਂਕ ਦੇ ਤੌਰ ਤੇ ਜਿਹੜੀ ਇੱਕ ਟੀਮ ਹੈਗੀ ਆ, ਉਹਦਾ ਇੱਕ ਹਿੱਸਾ ਮੰਨਿਆ ਜਾਂਦਾ ਸੀਗਾ। ਪਰ ਜੋ ਇਹ ਮਸਲਾ ਸਾਹਮਣੇ ਆਇਆ ਭ੍ਰਿਸ਼ਟਾਚਾਰ ਦਾ, ਕਿਉਂਕਿ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਭ੍ਰਿਸ਼ਟਾਚਾਰ ਦੇ ਉੱਪਰ ਜ਼ੀਰੋ ਟੋਲਰੈਂਸ ਹੈਗੀ ਹੈ। ਸ਼ਿਕਾਇਤ ਆਈ, ਜਾਂਚ ਹੋਈ, ਵਿਜੀਲੈਂਸ ਦੇ ਪੁਖਤਾ ਸਬੂਤ ਕੀਤੇ, ਸਬੂਤ ਲੈਣ ਤੋਂ ਬਾਅਦ ਸੀਐਮ ਸਾਹਿਬ ਨੂੰ ਦਿੱਤੀ, ਸੀਐਮ ਸਾਹਿਬ ਨੇ ਅੱਗੇ ਕਾਰਵਾਈ ਕਰਦੇ ਹੋਏ ਚੀਫ ਸੈਕਟਰੀ ਨੇ ਕਾਰਵਾਈ ਕੀਤੀ। ਅੱਜ ਉਹਨਾਂ ਦੀ ਗ੍ਰਿਫਤਾਰੀ ਜੋ ਹੈਗੀ ਹੈ, ਉਹ ਵਿਜੀਲੈਂਸ ਬਿਊਰੋ ਵੱਲੋਂ ਕਰ ਦਿੱਤੀ ਗਈ ਹੈ। ਜੇ ਵਿਜੀਲੈਂਸ ਬਿਊਰੋ ਦੇ ਉੱਚ ਅਧਿਕਾਰੀ ਹੈ, ਉਹਨਾਂ ਨੇ ਉਹਨਾਂ ਦੀ ਗ੍ਰਿਫਤਾਰੀ ਦੀ ਪੂਰੀ ਪੁਸ਼ਟੀ ਕੀਤੀ ਹੈ ਔਰ ਟੀਮ ਅੱਜ ਇਸ ਟਾਈਮ ਉਹਨਾਂ ਦੇ 69 ਸਥਿਤ ਘਰ ਦੇ ਉੱਪਰ ਜਿਹੜੀ ਹੈਗੀ ਹੈ, ਉਹ ਰੇਡ ਕਰ ਰਹੀ ਹੈ ਤੇ ਉੱਥੇ।
ਜੀ ਜੀ ਬਿਲਕੁਲ। ਤਾਂ ਆਉਣ ਵਾਲੇ ਦਿਨਾਂ 'ਚ ਜਿਹੜੇ BDL ਦੇ ਕਰਤਾ ਧਰਤਾ ਨੇ, ਉਹਨਾਂ ਦੀਆਂ ਵੀ ਜਿਹੜੀਆਂ ਮੁਸ਼ਕਲਾਂ ਉਹ ਵਧਣ ਦਾ ਨਾਮ ਲੈਣਗੀਆਂ। ਖਾਸ ਗੱਲ ਇਸ ਕਰਕੇ ਹੈ ਕਿ ਕਥਿਤ ਤੌਰ ਤੇ ਜਿਹੜੇ ਐਲੀਗੇਸ਼ਨਸ ਪੰਕਜ ਬਾਵਾ CTP ਤੇ ਲੱਗੇ ਹੈ, ਉਹਨਾਂ ਨੂੰ ਵਿਜੀਲੈਂਸ ਪ੍ਰੂਵ ਕਿਵੇਂ ਕਰੇਗੀ?